ਕੌਣ ਸੀ ਪਾਸ਼?
ਹੋ ਮੁੰਡਾ ਅੱਜ ਦਾ ਏ ਪਾਸ਼ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ।
ਤੇ ਕਿਉਂ ਸਿੱਧੂ ਮੂਸੇਵਾਲਾ ਆਪਣੀ ਕੀ ਪਾਸ਼ ਦੀ ਹੱਤਿਆ ਵੀ ਸਿੱਧੂ ਵਾਂਗ ਦਿਨ ਦਿਹਾੜੇ ਗੋਲੀ ਮਾਰ ਕੇ ਕੀਤੀ ਗਈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਵੀ ਸਾਡੇ ਚੈਨਲ ਤੇ ਵੀਡੀਓ ਦੇਖ ਰਹੇ ਨੇ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਤੁਹਾਨੂੰ ਨਵੀਂ ਨਵੀਂ ਅਪਡੇਟਾਂ ਡੇਲੀ ਮਿਲਦੀਆਂ ਰਹਿਣ।
ਪਾਸ਼ ਸਾਡਾ ਗੁਆਂਢੀ ਸੀ, ਨਾਲ ਨਾਲ ਹੀ ਘਰ ਸੀ। ਪੰਜ ਸਾਲ ਉਹ ਮੇਰੇ ਤੋਂ ਛੋਟੇ ਸੀਗੇ। ਉੱਨੀ ਸੌ ਪੰਜਾਹ ਦੇ ਵਿੱਚ ਉਹਨਾਂ ਦਾ ਜਨਮ, ਜਨਮ ਹੋਇਆ।
ਨੌਂ ਸਤੰਬਰ ਉੱਨੀ ਸੌ ਪੰਜਾਹ ਵਿੱਚ ਤਲਵੰਡੀ ਸਲੇਮ, ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਪਾਸ਼ ਨਕਸਲੀ ਲਹਿਰ ਵਿੱਚ ਜਵਾਨ ਹੋਏ, ਜਿਸ ਦਾ ਪ੍ਰਭਾਵ ਉਹਨਾਂ ਦੀਆਂ ਕਵਿਤਾਵਾਂ ਵਿੱਚੋਂ ਝਲਕਦਾ ਹੈ। ਪਾਸ਼ ਦੇ ਪਿਤਾ ਫੌਜੀ ਸੋਹਣ ਸਿੰਘ ਵੀ ਕਵਿਤਾਵਾਂ ਲਿਖਣ ਦੇ ਸ਼ੌਕੀਨ ਸਨ। ਪਾਸ਼ ਨੂੰ ਬਚਪਨ ਤੋਂ ਹੀ ਲਿਖਣ ਦਾ ਸ਼ੌਕ ਸੀ, ਜਿਨ੍ਹਾਂ ਕਾਰਨਾਂ ਕਰਕੇ ਉਸਨੇ ਆਪਣਾ ਪੇਸ਼ਾ ਵੀ ਇੱਕ ਲੇਖਕ ਵਜੋਂ ਹੀ ਚੁਣਿਆ ਤੇ ਅਠਾਰਾਂ ਸਾਲ ਦੀ ਉਮਰ ਵਿੱਚ ਹੀ ਉਹਨਾਂ ਨੇ ਆਪਣੀ ਪਹਿਲੀ ਕਿਤਾਬ ਲੋਕ ਗਾਥਾ ਜਾਣੀ ਕਿ ਆਇਰਨ ਟੇਲ ਲਾਂਚ ਕਰ ਦਿੱਤੀ ਸੀ।
ਆ ਟੈਰਰ ਦਾ ਮਾਹੌਲ, ਅੱਤਵਾਦ ਦਾ, ਸੱਤ ਅੱਠ ਬੰਦੇ ਇੱਕ ਦਿਨ 'ਚ ਮਾਰ ਕੇ ਚਲੇ ਗਏ। ਅ, ਇੱਥੇ ਫਾਇਰਿੰਗ ਕੀਤੀ, ਉੱਥੇ ਕੀਤੀ, ਲਾਗੇ ਗਿੱਲਾਂ ਪਿੰਡ ਆ ਉੱਥੇ ਕੀਤੀ। ਉਦੋਂ ਕੋਈ ਪੁੱਛਦਾ ਨਹੀਂ ਸੀ ਕਿ ਅਮ, ਰਾਤ ਨੂੰ ਲੋਕੀ ਅ, ਬੜਾ ਸਹਿਮ ਕੇ ਸੌਂਦੇ ਰਹਿੰਦੇ ਸੀ ਆਪਣੇ ਘਰਾਂ ਵਿੱਚ।
ਨਕਸਲੀ ਲਹਿਰ ਵਿੱਚ ਜਵਾਨ ਹੋਣ ਦੇ ਕਾਰਨ ਉਹਨਾਂ ਦੀ ਲਿਖਤ ਖਾੜਕੂ ਅਤੇ ਭੜਕਾਊ ਜਾਪਦੀ ਅਤੇ ਉਹਨਾਂ ਦੀਆਂ ਕਵਿਤਾਵਾਂ ਨੇ ਪਤਾ ਨਹੀਂ ਕਿੰਨੇ ਮੁਰਦੇ ਸਰੀਰਾਂ ਨੂੰ ਆਪਣੇ ਹੱਕ ਅਤੇ ਮਾੜੇ ਸਿਸਟਮ ਦੇ ਖਿਲਾਫ ਲੜਨਾ ਸਿਖਾਇਆ, ਜਿਸ ਦਾ ਅਸਰ ਆਪਾਂ ਸਿੱਧਾ ਸਿੱਧਾ ਦੋ ਹਜ਼ਾਰ ਵੀਹ ਦੇ ਕਿਸਾਨੀ ਧਰਨੇ ਵਿੱਚ ਦੇਖ ਸਕਦੇ ਹਾਂ, ਜਦੋਂ ਇੱਕ ਵਿਅਕਤੀ ਸਾਈਕਲ 'ਤੇ ਹੀ ਚਾਰ ਸੌ ਕਿਲੋਮੀਟਰ ਫਰੀਦਕੋਟ ਤੋਂ ਟਿੱਕਰੀ ਬਾਰਡਰ ਪਹੁੰਚਿਆ ਸੀ ਤੇ ਉਸਨੇ ਆਪਣੀ ਇੰਟਰਵਿਊ ਵਿੱਚ ਦੱਸਿਆ ਕਿ ਉਹ ਪਾਸ਼ ਦੀਆਂ ਕਵਿਤਾਵਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਪਾਸ਼ ਨੂੰ ਆਪਣੀ ਕਵਿਤਾਵਾਂ ਦੇ ਕਾਰਨ ਜੇਲ੍ਹ ਵੀ ਜਾਣਾ ਪਿਆ ਅਤੇ ਇੱਕ ਝੂਠੇ ਕਤਲ ਕੇਸ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਦੋ ਸਾਲ ਜੇਲ੍ਹ ਵਿੱਚ ਬਿਤਾਏ।
ਜਦੋਂ ਜੇਲ੍ਹ ਵਿੱਚ ਉਹ ਉਹਦੀ ਮੁਲਾਕਾਤ ਲਈ ਜਾਂਦੇ ਸੀਗੇ ਤੇ ਉਹ ਜੋ ਵੀ ਰਫ ਕਾਗਜ਼ਾਂ 'ਤੇ ਉਹਨੇ ਲਿਖਿਆ ਹੁੰਦਾ ਸੀ ਮੈਨੂੰ ਦੇ ਦਿੰਦਾ ਸੀਗਾ।
ਜੇਲ੍ਹ ਵਿੱਚ ਰਹਿੰਦੇ ਰਹਿੰਦੇ ਵੀ ਪਾਸ਼ ਨੇ ਕਾਫੀ ਸਾਰੀਆਂ ਕਵਿਤਾਵਾਂ ਲਿਖੀਆਂ।
ਉਹਨਾਂ ਨੇ ਕਿਹਾ ਵੀ ਕਿਤਾਬ ਛਾਪੋ। ਫਿਰ ਮੈਂ ਅੰਮ੍ਰਿਤਸਰ ਗਿਆ, ਉੱਥੇ ਹਾਲ ਬਾਜ਼ਾਰ ਦੇ ਵਿੱਚ ਮੂੰਗਾ ਪ੍ਰਿੰਟਿੰਗ ਪ੍ਰੈਸ ਸੀ, ਉੱਥੇ ਉਹ ਲੋਕ ਕਥਾ ਵੀ ਤੇ ਨਾਲ ਹੀ ਮੇਰੀ ਕਿਤਾਬ ਸੀ ਸੀਸ ਥੜੀ ਤੇ ਇਕੱਠੀਆਂ ਉਦੋਂ ਦਸੰਬਰ ਉੱਨੀ ਸੌ ਸੱਤਰ ਵਿੱਚ ਛਪੀਆਂ ਸੀ।
ਪਾਸ਼ ਦਾ ਵਿਆਹ ਰਾਜਵਿੰਦਰ ਕੌਰ ਨਾਲ ਹੋਇਆ ਤੇ ਉਹਨਾਂ ਦੀ ਇੱਕ ਬੇਟੀ ਵੀ ਸੀ।
ਮੇਰੇ ਪਾਪਾ ਨੇ, ਐਂਡ I understand ਕਿ ਉਹ ਦੁਨੀਆ 'ਚ ਕਿੱਦਾਂ ਕਾਹਦੇ ਲਈ ਆਏ ਸੀਗੇ, ਬਹੁਤ ਛੇਤੀ ਆਪਣੇ ਤੋਂ ਸਾਰਿਆਂ ਤੋਂ ਚਲੇ ਗਏ ਨੇ, ਪਰ ਉਹਨਾਂ ਦੀ ਜਿਹੜੀ ਲੈਗੇਸੀ ਆ ਉਹ ਹਮੇਸ਼ਾ ਜ਼ਿੰਦਾ ਰਹੂਗੀ।
ਪਾਸ਼ ਦੀ ਕਲਮ ਦਿਨੋਂ ਦਿਨ ਅੱਗ ਵਾਂਗ ਉਬਾਲੇ ਮਾਰਨ ਲੱਗੀ, ਜਿਸ ਦੌਰਾਨ ਉਹਨਾਂ ਨੇ ਸਭ ਤੋਂ ਖਤਰਨਾਕ ਵਰਗੀਆਂ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ। ਜਿੱਥੇ ਕੁਝ ਲੋਕ ਉਹਨਾਂ ਦੀਆਂ ਕਵਿਤਾਵਾਂ ਪੜ੍ਹ ਕੇ ਪ੍ਰੇਰਿਤ ਹੁੰਦੇ ਸੀ, ਉੱਥੇ ਹੀ ਕੁਝ ਲੋਕਾਂ ਲਈ ਉਹਨਾਂ ਦੀ ਕਲਮ ਖਤਰਾ ਬਣਦੀ ਜਾ ਰਹੀ ਸੀ, ਜਿਸ ਕਾਰਨ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲਣ ਲੱਗੀਆਂ। ਜਾਨੋਂ ਮਾਰਨ ਦੀ ਧਮਕੀ ਮਿਲਣ ਤੋਂ ਬਾਅਦ ਉਹ ਆਪਣੇ ਪਰਿਵਾਰ ਨਾਲ ਅਮਰੀਕਾ ਚਲੇ ਗਏ।
Um, ਐਕਚੁਅਲੀ ਜਦੋਂ Um, ਐਕਚੁਅਲੀ ਜਦੋਂ ਜਦੋਂ ਅਸੀਂ ਅਮਰੀਕਾ ਆਏ ਸੀਗੇ, ਮੈਂ ਪੰਜ ਸਾਲ ਦੀ ਸੀਗੀ।
ਅਮਰੀਕਾ ਚਲੇ ਗਏ।
ਉਸ ਤੋਂ ਬਾਅਦ ਸਾਲ ਕੁ ਬਾਅਦ ਪਾਪਾ ਚਲੇ ਗਏ ਸੀਗੇ।
ਅਮਰੀਕਾ ਵਿੱਚ ਰਹਿੰਦਿਆਂ ਰਹਿੰਦਿਆਂ ਉਹਨਾਂ ਨੇ ਐਂਟੀ ਫੋਰਟੀ ਸੈਵਨ ਫਰੰਟ ਨਾਂ ਦੀ ਮੈਗਜ਼ੀਨ ਵਿੱਚ ਆਪਣੀ ਕਲਮ ਨਾਲ ਯੋਗਦਾਨ ਪਾਇਆ ਅਤੇ ਉਹ ਖਾਲਿਸਤਾਨੀ ਅੱਤਵਾਦ ਦੇ ਖਿਲਾਫ ਲਿਖਣ ਲੱਗੇ।
ਚੁਰਾਸੀ ਦੀ ਜਿਹੜੀ ਗੱਲ ਹੈ, ਉਹਦੇ ਵਿਚਾਰ ਕੁਝ ਵੱਖਰੇ ਸੀ। ਜਿਹੜੀ ਸੱਤਾ ਆ, ਸਟੇਟ ਆ, ਉਹਦੇ ਵੀ ਖਿਲਾਫ ਸੀਗਾ ਤੇ ਜਿਨ੍ਹਾਂ ਲੋਕਾਂ ਦੇ ਕਾਰਨ ਫੌਜੀ ਹਮਲਾ ਹੋਇਆ, ਉਹ ਉਹਨਾਂ ਸਾਰਿਆਂ ਦੇ ਹੀ ਖਿਲਾਫ ਸੀਗਾ।
ਉਹਨਾਂ ਦਾ ਮੰਨਣਾ ਸੀ ਕਿ ਪੰਜਾਬ ਵਿੱਚ ਗਨ ਵਾਇਲੈਂਸ ਨਾਲ ਜੋ ਕਤਲ ਹੋ ਰਿਹਾ ਹੈ, ਉਹ ਬਹੁਤ ਗਲਤ ਹੈ। ਲੋਕਾਂ ਦੀਆਂ ਜ਼ਮੀਰਾਂ ਜਗਾਉਂਦੇ ਜਗਾਉਂਦੇ ਉਹਨਾਂ ਨੇ ਆਪਣੀ ਕਲਮ ਵਿੱਚੋਂ ਕੁਝ ਇਹੋ ਜਿਹੀਆਂ ਗੱਲਾਂ ਲਿਖਤੀਆਂ ਜੋ ਉਹਨਾਂ ਦੀ ਮੌਤ ਦਾ ਕਾਰਨ ਬਣੀਆਂ। ਉੱਨੀ ਸੌ ਅਠਾਸੀ ਵਿੱਚ ਪਾਸ਼ ਆਪਣਾ ਵੀਜ਼ਾ ਰੀਨਿਊ ਕਰਾਉਣ ਪੰਜਾਬ ਵਾਪਸ ਆਏ ਸੀ। ਤੇਈ ਮਾਰਚ, ਅਮਰੀਕਾ ਜਾਣ ਤੋਂ ਸਿਰਫ ਇੱਕ ਦਿਨ ਪਹਿਲਾਂ, ਰੱਬ ਦੇ ਰੰਗਾਂ ਤੋਂ ਅਣਜਾਣ ਪਾਸ਼ ਆਪਣੇ ਕਾਮਰੇਡ ਦੋਸਤ ਹੰਸਰਾਜ ਨਾਲ ਆਪਣੇ ਖੇਤਾਂ ਵੱਲ ਜਾ ਰਹੇ ਸੀ ਅਤੇ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਦੇ ਭਰਾ ਨੇ ਗੋਲੀਆਂ ਚੱਲਣ ਦੀ ਆਵਾਜ਼ ਸੁਣੀ।
ਤੇ ਖੂਹ ਦੇ ਉੱਤੇ ਜਦੋਂ ਉੱਥੇ ਗਏ ਆ ਤੇ ਮੈਨੂੰ ਪਾਸ਼ ਨੇ ਉੱਥੋਂ ਵਾਪਸ ਭੇਜਤਾ ਤੇ ਪਿੱਛੇ ਗੋਲੀ ਚੱਲ ਗਈ।
ਉੱਥੇ ਲਾਗੇ ਇੱਕ ਅੰਬ ਦਾ ਬੂਟਾ ਆ, ਉੱਥੇ ਉਹ ਡਿੱਗ ਪਏ।
ਉਸ ਦਿਨ ਸਿਰਫ ਪਾਸ਼ ਦਾ ਕਤਲ ਨਹੀਂ, ਇੱਕ ਕਲਮ ਦਾ ਕਤਲ ਹੋਇਆ। ਇੱਕ ਵਿਅਕਤੀ ਨੂੰ ਤਾਂ ਮਾਰਿਆ ਜਾ ਸਕਦਾ ਹੈ, ਪਰ ਉਸ ਦੀ ਸੋਚ ਨੂੰ ਕਦੇ ਨਹੀਂ ਮਾਰਿਆ ਜਾ ਸਕਦਾ। ਸਰਕਾਰਾਂ ਤਮਾਮ ਕੋਸ਼ਿਸ਼ ਕਰਦੀਆਂ ਹਨ ਕਿ ਲੋਕ ਉਹਨਾਂ ਖਿਲਾਫ ਨਾ ਬੋਲਣ ਤੇ ਆਪਣੇ ਹੱਕਾਂ ਦੀ ਮੰਗ ਨਾ ਕਰਨ, ਜਿਸ ਕਾਰਨ ਉਹ ਕਿਸੇ ਵੀ ਹੱਦ ਤੱਕ ਜਾ ਸਕਦੀਆਂ ਹਨ, ਭਾਵੇਂ ਉਹ ਸਿੱਧੂ ਮੂਸੇਵਾਲੇ ਦਾ ਐਸ ਵੀ ਐਲ ਗੀਤ ਬੈਨ ਕਰਾਉਣਾ ਹੋਵੇ ਜਾਂ ਦੋ ਹਜ਼ਾਰ ਸਤਾਰਾਂ ਵਿੱਚ ਆਰ ਐਸ ਐਸ ਦੁਆਰਾ ਪਾਸ਼ ਦੀਆਂ ਕਵਿਤਾਵਾਂ ਨੂੰ ਸਕੂਲੀ ਕਿਤਾਬਾਂ ਵਿੱਚੋਂ ਹਟਾਉਣ ਦੀ ਮੰਗ ਹੋਵੇ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਜ਼ਰੂਰ ਕਰਨਾ ਤੇ ਅਗਰ ਤੁਸੀਂ ਵੀ ਕੋਈ ਪਾਸ਼ ਦੀ ਕਵਿਤਾ ਪੜ੍ਹੀ ਹੋਈ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਤੇ ਆਪਣੇ ਦੋਸਤਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।